ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel ਪੇਂਡੂ ਪੰਜਾਬ ਉੱਤੇ। ਤੇ ਅੱਜ ਆਪਾਂ ਪਾ ਰਹੇ ਹਾਂ ਗੋਭੀ ਵਿੱਚ ਛਟੀਆਂ ਵਾਲੀ ਰੇਹ, ਜਿਹੜਾ ਛਟੀਆਂ ਥੱਲੇ ਵੇਸਟ ਮਟੀਰੀਅਲ ਰਹਿ ਜਾਂਦਾ, ਉਹ ਆਪਾਂ ਪਾ ਰਹੇ ਹਾਂ ਗੋਭੀ ਦੇ ਵਿੱਚ। ਕਹਿੰਦੇ ਵਧੀਆ ਹੁੰਦਾ, ਮਾੜੀ ਮੋਟੀ ਖਾਦ ਜੀ ਬਣ ਜਾਂਦੀ ਹੈ। ਇਹਨੂੰ ਜਦੋਂ ਆਪਾਂ ਗੋਡੀ ਪਾਵਾਂਗੇ ਜੀ, ਤੇ ਗੋਡੀ ਪਾ ਕੇ ਤੇ ਮਿੱਟੀ ਲਾ ਦਾਂਗੇ ਨਾਲ ਗੋਭੀ ਦੇ। ਲਓ ਜੀ, ਇੱਕ ਵੱਟ ਰਹਿ ਗਈ ਤੇ ਉਧਰ ਵੀ ਗੋਭੀ ਚ ਪਾਵਾਂਗੇ ਆਪਾਂ ਵੇਸਟ ਮਟੀਰੀਅਲ। ਆ ਦੇਖੋ ਜੀ। ਤੇ ਇੱਧਰ ਆਪਾਂ ਲਾਤੇ ਸੀ ਗੰਢੇ ਦੇ ਵਿੱਚ। ਆ ਦੇਖ ਹੀ ਸਕਦੇ ਹੋ, ਬੈੱਡ ਤੇ ਗੰਢੇ ਲੱਗੇ ਹੋਏ ਆਪਣੇ। ਤਾਂ ਵਿੱਚ ਤੁਰਿਆ ਜਾ ਖਾਲੀ ਤੇ ਭੁੱਲਾ ਸਿੰਘ। ਐਂ ਕਰਕੇ ਜਦੋਂ ਪਾਈ ਗੋਡੀ ਵਿੱਚ ਹੀ ਗਲ ਜੂਗੀ ਮਿੱਟੀ ਦੇ। ਭੋਲਾ ਸਿੰਘ ਖੜੀ ਇੱਧਰ ਆਓ ਚ ਪਾ ਦੇ, ਉਹ ਪਰਲੀ ਗੋਭੀ ਚ ਪਾ ਦੇ। ਲਓ ਜੀ, ਆਹ ਬੰਦਾ ਆਪਾਂ ਸਪੈਸ਼ਲ ਮੰਗਾਇਆ ਬਿਹਾਰ ਤੋਂ, ਤੇ ਦੂਜੇ ਆਪਣੇ ਬੰਦੇ ਜਾ ਵੜੇ ਮਿਲਣ ਗਏ ਵੇ, ਉਹਨਾਂ ਨੂੰ ਖਾਸਾ ਚਿਰ ਹੋ ਗਿਆ ਸੀਗਾ ਆਇਆਂ ਨੂੰ ਇੱਥੇ। ਤੇ ਗੋਭੀ ਵਾਲੀਆਂ ਵੱਟਾਂ 'ਚ ਪਾ ਦੇ ਬਾਈ, ਹਿਸਾਬ ਵੱਟ ਤੁਰਿਆ ਜਾ। ਤੇ ਆਹ ਗੋਭੀ ਆਪਣੀ ਵਾਹਵਾ ਤਕੜੀ ਹੋ ਗਈ, ਲਗਭਗ ਹੋਰ 15 ਦਿਨਾਂ ਨੂੰ ਫੁੱਲ ਬਣਨਾ ਤੇ ਸਟਾਰਟ ਹੋ ਜੂਗਾ ਜੀ। ਬਸ ਇੱਕ ਟੋਕਰਾ ਹੋਰ ਲੈ ਬਹੁਤ। ਲੋ ਵੀ ਦੋਸਤੋ, ਲਸਣ ਲਾਤਾ ਸੀਗਾ ਉਹਦੇ ਆਪਾਂ ਪਾਣੀ, ਤੇ ਇਹਦੇ ਵਿੱਚ ਗੰਦ ਜ਼ਿਆਦਾ ਹੋ ਗਿਆ ਜੀ ਥੋੜਾ ਜਿਹਾ, ਤੇ ਪਰਾਲੀ ਦੀ ਥੋੜੀ ਕਮੀ ਰਹਿ ਗਈ ਸਾਡੇ ਤੋਂ, ਥੋੜੀ ਘੱਟ ਪਾਈ ਸੀਗੀ। ਤੇ ਅਗਲੀ ਵਾਰੀ ਆਹ ਗੱਲ ਦਾ ਆਪਾਂ ਰੱਖਾਂਗੇ ਧਿਆਨ, ਤੇ ਪਰਾਲੀ ਚੱਕ ਕੇ ਆ ਜੂਗੀ ਹੋਰ 4 ਦਿਨਾਂ ਚ ਵੱਤ, ਤੇ ਇਹਨੂੰ ਪਾਵਾਂਗੇ ਆਪਾਂ ਗੋਡੀ। ਤੇ ਇੱਧਰਲੀ ਕਿਆਰੀ ਦਾ ਵੀ ਉਹੀ ਹਾਲ ਆ, ਗੰਦ ਹੋ ਚੁੱਕਿਆ ਜੀ ਵਾਹਵਾ, ਤੇ ਚੱਕ ਕੇ ਪਰਾਲੀ 'ਚ ਵੱਤ ਆ ਗਈ ਜਦੋਂ, ਤੇ ਇਹ 'ਚ ਪਾਵਾਂਗੇ ਆਪਾਂ ਗੋਡੀ। ਗੋਡੀ ਪਾਉਣ ਵਾਲਾ ਯੰਤਰ ਵੀ ਤੁਹਾਨੂੰ ਦਿਖਾਵਾਂਗੇ ਜੀ। ਇੱਧਰ ਆਪਾਂ ਲਾਈ ਸੀਗੀ ਬੈੱਡ ਤੇ ਲਸਣ, ਦੇਖ ਹੀ ਸਕਦੇ ਹੋ। ਇੱਧਰ ਹੀ ਲਸਣ ਵੀ ਨਿਕਲ ਆਉਂਦੀ ਜੀ ਬਾਹਰ, ਆਹ ਦੇਖੋ ਜੀ।
ਉਹ ਨਿਕਲੀ ਖੜੀ ਇੱਧਰ। ਤੇ ਇੱਧਰ ਆਪਣੇ ਆਲੂ ਲਗਭਗ ਸਾਰੇ ਬਾਹਰ ਨਿਕਲੇ। ਆਲੂ ਜਿਹੜਾ ਆਪਾਂ ਲਾਇਆ ਜੀ, ਉਹ ਲਾਇਆ ਜਿਗ ਜੈਗ 'ਚ। ਇੱਧਰ ਜੇ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਜੀ, ਜਿਗ ਜੈਗ ਚ ਲਾਇਆ ਆਪਾਂ ਆਲੂ। ਐ ਐ ਐ। ਪਰਾਲੀ ਦਾ ਇੱਕ ਹੋਰ ਫਾਇਦਾ ਜੀ, ਗਿੱਲ ਬਹੁਤ ਜ਼ਿਆਦਾ ਚਿਰ ਰਹਿੰਦੀ ਹੈ ਜੀ ਤੇ ਪਾਣੀ ਲਾਉਣ ਦੀ ਛੇਤੀ ਜ਼ਰੂਰਤ ਨਹੀਂ ਜੀ। ਆਹ ਆਪਾਂ ਪਿਛਲੀ ਵਾਰੀ ਇੱਥੇ ਸਬਜ਼ੀ ਸੀਗੀ ਤੇ ਟਮਾਟਰ ਕੁਛ ਨਾ ਗਲ ਗਏ ਸੀਗੇ ਥੱਲੇ, ਤੇ ਉਹਨਾਂ ਦਾ ਬੀ ਇੱਥੇ ਹਵਾ ਨਾਲ ਹਿੱਲ ਹੁੱਲ ਕੇ ਇੱਕ ਆ ਰਿਹਾ ਜੀ, ਇੱਕ ਉਹ ਬੂਝਾ ਹੋ ਰਿਹਾ ਤੇ ਇੱਕ ਬੂਝਾ ਉਹ ਵੱਟਦੇ ਆ। ਆਹ ਆਪਾਂ ਬਾਹਰੋਂ ਲੈ ਕੇ ਲਾਏ ਸੀਗੇ ਨਰਸਰੀ ਚੋਂ, ਰਹਿ ਗਈਆਂ ਦੋ ਵੱਟਾਂ। ਇੰਜ ਪਾ ਨੇ। ਇੱਧਰ ਆਪਣੇ ਟਮਾਟਰ ਨੂੰ ਫਲ ਲੱਗਣਾ ਹੋ ਗਿਆ ਸਟਾਰਟ ਜੀ, ਆਹ ਦੇਖ ਹੀ ਸਕਦੇ ਹੋ ਤੁਸੀਂ ਜਿਵੇਂ। ਤੇ ਇੱਧਰ ਆਪਣੀ ਮੂਲੀ ਵੀ ਤਿਆਰ ਹੋਣ ਵਾਲੀ ਹੈ ਜਮਾਂ। ਬਸ ਇਹ 'ਚ ਤਾਂ ਨਾ ਵਾ ਭੁੱਲ, ਗੋਡੀ ਨਹੀਂ ਪੈਂਦੀ ਇੱਥੇ ਮਾੜੀ। ਇੱਧਰ ਇਹਨੂੰ ਕਈ ਸਾਲ ਪਹਿਲਾਂ ਹੀ ਹੋ ਗਏ 3-4 ਸਾਲ ਤੇ ਵੱਜ ਗਿਆ ਸੀਗਾ ਸੇਕ, ਇਸੇ ਕਰਕੇ ਬੂਝਾ ਉਨੀ ਗਰੋਥ ਨਹੀਂ ਕਰ ਰਿਹਾ। ਤੇ ਇੱਧਰ ਆਪਣਾ ਗੰਨਾ ਜੀ, ਤੇ ਜਿਹੜੀ ਬਚੀ ਖੁਚੀ ਵੇਸਟ ਮਟੀਰੀਅਲ ਉਹ ਪਾ ਦਾਂਗੇ ਆਪਾਂ ਪੱਠਿਆਂ ਵਾਲੇ ਕਿਆਰੇ 'ਚ। ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ, ਕਰ ਦਿਓ ਬਲੌਗ ਨੂੰ ਦੱਬ ਕੇ ਸ਼ੇਅਰ। Thank you.